ਮੋਦੀ ਸਾਹਿਬ ਕਹਿ ਗਏ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਪਿਆ ਜੀ। ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਆਇਆ। ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ, ਇਹ ਪੈਸੇ ਗਏ ਕਿੱਥੇ ਨੇ? ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਦਿੰਦੇ ਹੋ, ਤੁਸੀਂ ਕੁੜਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ, ਰੀਹੈਬਿਲਿਟੇਟ ਕਿੱਥੋਂ ਕਰੋਗੇ? ਇਹ ਸੱਚਾਈ ਨਹੀਂ ਜਾਣਨਾ ਚਾਹੁੰਦੇ ਪੈਸੇ ਕਿਹੜੇ ਨੇ? ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲ? ਉਹ ਗੋਇਲ ਸਾਹਿਬ, ਤੁਹਾਨੂੰ ਤਾਂ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ। ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ, ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਉਣਾ। ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ ਵੱਡੇ ਪੈਮਾਨੇ ਤੇ, ਤੁਹਾਡੀ ਸਰਕਾਰ ਰਿਸਪੌਂਸਿਬਲ ਹੈ। ਇਹ ਤਾਂ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਹੈ ਛੇ ਜੂਨ ਨੂੰ, ਤੇ ਚੌਵੀ ਜੂਨ ਤੋਂ ਤੇ ਬਰਸਾਤਾਂ ਸ਼ੁਰੂ ਹੋ ਗਿਆ, ਕੰਟਰੋਲ ਇਹਨਾਂ ਨੇ ਕੀ ਕਰਨਾ ਸੀ? ਸੈਂਟਰ ਵੀ ਆ ਗਈਆਂ ਫੋਰਸਸ, ਪੰਜਾਬ ਪੁਲਿਸ ਵੀ ਵਾਪਸ ਆ ਗਈ।
Wind up ਕਰੋ।
ਕੰਟਰੋਲ ਤਾਂ ਨਹੀਂ ਸਰ, ਵਾਈਂਡ ਅਪ ਉਹਦਾ ਮਤਲਬ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ।
ਜਸਟ ਨਹੀਂ।
ਸੱਤ ਤੋਂ ਅੱਠ ਲੱਖ ਕਿਊਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ। ਸਾਰੇ ਮਾਧੋਪੁਰ ਦੇ ਫਲੱਡ ਗੇਟ ਟੁੱਟ ਗਏ ਨੇ। ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ? ਦੋ ਤਿੰਨ ਜਾਣੇ ਸਸਪੈਂਡ ਕਰਤੇ ਕਿ ਐਸਡੀਓ ਇੱਕ ਸਸਪੈਂਡ ਤੇ ਗੋਇਲ ਸਾਹਿਬ ਨੂੰ ਕਰਨਾ ਚਾਹੀਦਾ ਸੀ।
ਠੀਕ ਹੈ,
ਕੀ ਲੀਡਰ ਆਫ the opposition ਦੱਸਣਗੇ ਕਿ ਹਿਮਾਚਲ ਪ੍ਰਦੇਸ਼ ਦੇ ਅੰਦਰ ਮੀਂਹ ਨਹੀਂ ਪਿਆ? ਕੀ ਜੰਮੂ ਕਸ਼ਮੀਰ ਦੇ ਅੰਦਰ ਮੀਂਹ ਨਹੀਂ ਪਿਆ?
ਚਲੋ ਸਮੇਂ ਦੀ ਗੱਲ ਛੱਡੋ।
ਕੀ ਉੱਤਰਾਖੰਡ ਦੇ ਅੰਦਰ ਮੀਂਹ ਨਹੀਂ ਪਿਆ? ਕਿਉਂ ਤੁਸੀਂ ਝੂਠ ਬੋਲਦੇ ਹੋ ਪੰਜਾਬ ਦੇ ਲੋਕਾਂ ਦੇ ਨਾਲ? ਇਹਨਾਂ ਨਾਲ ਵਾਕਆਊਟ ਕਰਨ ਦਾ ਬਹਾਨਾ ਬਣਾਉਣਾ, ਚਲੇ ਜਾਣ।
ਉਹ ਮਾਨ ਸਾਹਿਬ, ਤੁਸੀਂ ਤੇ ਕਹਿੰਦੇ ਸੀ ਕਿ ਵੀਹ ਹਜ਼ਾਰ ਤੇ ਤੁਹਾਨੂੰ ਇਮੀਡੀਏਟ ਆ ਜਾਏਗਾ ਕਿਸਾਨਾਂ ਨੂੰ। ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ, ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ, ਮੱਝਾਂ, ਗਾਵਾਂ, ਘੋੜਿਆਂ ਦਾ। ਉਹ ਤੁਸੀਂ ਤੇ ਬੱਕਰੀਆਂ ਤੱਕ ਕਹਿਤਾ ਸੀ, ਮੁਰਗੀਆਂ ਤੱਕ ਕਹਿਤਾ ਸੀ, ਮੈਂ ਝੋਨੇ ਦੇ ਕੱਦੂ ਦੇ ਦਵਾਂਗਾ, ਤੁਹਾਡੀ ਛੱਤ ਪਾਟੀ ਦੇ ਦਵਾਂਗਾ। ਉਹ ਛੱਤ ਪਾਟੀ, ਇਹ ਤੇ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਤੁਸੀਂ ਜ- ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ। ਕੋਈ ਪੰਜਾਬ ਦੀ ਗੱਲ ਨਹੀਂ। ਹੁਣ ਬਹਾਨਾ ਅਗਲਾ, ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ। ਪ੍ਰਧਾਨ ਮੰਤਰੀ ਨੂੰ ਪਤਾ ਤੁਸੀਂ ਗੰਭੀਰ ਹੀ ਹੈ ਨਹੀਂ। ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੁੰਦਾ ਟਾਈਮ ਸੀ, ਉਦੋਂ ਹਸਪਤਾਲ ਤੁਰ ਗਏ।
ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਦੇ ਮੁੱਦੇ ਦੇ ਉੱਤੇ ਚਰਚਾ ਚੱਲ ਰਹੀ ਹੈ ਤੇ ਇਸੇ ਦੌਰਾਨ ਹੰਗਾਮਾ ਵੀ ਵੇਖਣ ਨੂੰ ਮਿਲਿਆ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਿੰਚਾਈ ਸੈਕਟਰੀ ਕ੍ਰਿਸ਼ਨ ਕੁਮਾਰ ਅਤੇ ਮੰਤਰੀ ਬਰਿੰਦਰ ਗੋਇਲ ਨੂੰ ਸਸਪੈਂਡ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਦੱਸੇ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿਹਾ ਗਿਆ ਕਿ ਰਣਜੀਤ ਸਾਗਰ ਡੈਮ ਦੇ ਵਿੱਚੋਂ ਇੱਕਦਮ ਪਾਣੀ ਛੱਡਿਆ ਗਿਆ, ਮਾਧੋਪੁਰ ਦੇ ਗੇਟ ਟੁੱਟ ਗਏ ਤੇ ਮਾਨ ਸਰਕਾਰ ਦੀ ਹੜ੍ਹਾਂ ਨੂੰ ਲੈ ਕੇ ਕੋਈ ਵੀ ਤਿਆਰੀ ਨਹੀਂ ਸੀ। ਉਹਨਾਂ ਕਿਹਾ ਕਿ ਨਿਕੰਮਾ ਮੰਤਰੀ ਮੰਡਲ ਚੱਲ ਰਿਹਾ ਤੇ ਕੋਈ ਵੀ ਸਰਕਾਰ ਚਲਾਉਣ ਦੇ ਵੱਲ ਧਿਆਨ ਨਹੀਂ ਦੇ ਰਿਹਾ। ਪ੍ਰਧਾਨ ਮੰਤਰੀ ਆਏ ਤਾਂ ਉਸ ਸਮੇਂ ਮੁੱਖ ਮੰਤਰੀ ਮਾਨ ਜਾ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਗਏ। ਉਹਨਾਂ ਇਹ ਮੰਗ ਕੀਤੀ ਹੈ ਕਿ ਸਸਪੈਂਡ ਕਰਨਾ ਚਾਹੀਦਾ ਮੰਤਰੀ ਬਰਿੰਦਰ ਗੋਇਲ ਨੂੰ ਤੇ ਕ੍ਰਿਸ਼ਨ ਕੁਮਾਰ ਨੂੰ, ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਜੋ ਕੇਂਦਰ ਸਰਕਾਰ ਦੇ ਵੱਲੋਂ ਫੰਡ ਭੇਜੇ ਗਏ ਨੇ ਉਹ ਕਿੱਥੇ ਲਗਾਏ ਗਏ ਨੇ, ਇਸ ਦਾ ਹਿਸਾਬ ਕਿਤਾਬ ਵੀ ਮੰਗਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਵਿਧਾਨ ਸਭਾ ਦੇ ਵਿੱਚ ਇਹ ਜ਼ਬਰਦਸਤ ਹੰਗਾਮਾ ਚੱਲ ਰਿਹਾ ਹੈ।
ਬੋਲਣ ਤੋਂ ਪਹਿਲੇ ਇੱਕ ਪੜ੍ਹ ਕੇ ਦੱਸਣਾ ਚਾਹੁੰਦਾ ਸਾਰੇ ਪੰਜਾਬ ਨੂੰ। ਜਦੋਂ ਤੁਹਾਡੀ ਸਰਕਾਰ ਬਣੀ ਸਰ, ਮਾਰਚ ਦੇ ਵਿੱਚ ਪਹਿਲਾ ਸੈਸ਼ਨ ਸੱਦਿਆ ਪਹਿਲੀ ਅਪ੍ਰੈਲ ਨੂੰ। ਪਹਿਲੀ ਗੱਲ ਤਾਂ ਦੁਨੀਆ ਭਰ ਚ ਪਹਿਲੀ ਅਪ੍ਰੈਲ ਤੁਹਾਨੂੰ ਪਤਾ ਹੈ ਨਾਨ ਸੀਰੀਅਸਨੈਸ ਕਾਰਨ ਜਾਣੀ ਜਾਂਦੀ ਹੈ। ਤੇ ਇੱਕ ਮੇਰੀ ਦੋ ਮਿੰਟ ਪਹਿ ਮੇਰੀ ਦੋ ਮਿੰਟ
ਬਾਜਵਾ ਜੀ, ਮੈਂ ਸਾਰੀਆਂ ਗੱਲਾਂ ਨਾਲ ਤੁਹਾਡੇ ਨਾਲ ਸਹਿਮਤ ਹਾਂ, ਪਰ ਸਿਰਫ ਮੈਨੂੰ ਤੁਹਾਡੇ ਵਰਗਾ ਰਾਜਨੀਤਿਕ, ਤੁਹਾਡੇ ਵਰਗਾ ਤਜਰਬੇਕਾਰ ਕੋਈ ਨਹੀਂ ਹੈ।
ਅਸੀਂ
ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਇੱਥੇ ਆਪਾਂ ਫਲੱਡਸ ਦੀ ਗੱਲ ਕਰਨੀ, ਔਰ ਮੈਂ ਤੁਹਾਡੇ ਹਲਕੇ ਦੇ ਵਿੱਚ ਜਾ ਕੇ ਆਇਆ, ਇੰਨਾ ਨੁਕਸਾਨ ਹੋਇਆ ਉੱਥੇ, ਤੇ ਆਪਾਂ ਨਾ ਮਤਲਬ ਇਹਨੂੰ ਪੋਜ਼ਿਟਿਵ ਰੱਖੀਏ ਜੀ।
ਮੈਂ ਫਲੱਡਸ ਚਲੋ ਆ ਛੱਡ ਲੈਨੇ ਅਗਲੇ ਸੇ। ਅੱਛਾ ਚਲੋ ਚਲੋ ਉਹ
ਆਪਾਂ ਫੇਰ ਤੇ ਉਸੇ ਉਹ ਕੁੱਕੜ ਖੇਹ ਦੇ ਵਿੱਚ ਹੀ ਨਿਕਲ ਜਾਣਾ ਟਾਈਮ, ਕੀ ਫਾਇਦਾ?
ਸਰ ਮੇਰੀ ਮੇਰੀ
ਆਪਣੇ ਪੰਜਾਬ ਦੇ ਲੋਕ ਆਪਾਂ ਨੂੰ ਦੇਖ ਰਹੇ, ਤਿੰਨ ਕਰੋੜ ਲੋਕ ਦੇਖ ਰਹੇ ਬਾਜਵਾ ਜੀ, ਪਲੀਜ਼ ਜੀ, ਰਾਜਨੀਤੀ ਨਹੀਂ, ਆਪਾਂ ਇੱਥੇ ਪੋਜ਼ਿਟਿਵ ਲਿਆਈਏ ਕੁਝ ਜੀ।
ਚਲੋ ਮੇਰੀ ਮੇਰੀ ਸਰ ਹਮੇਸ਼ਾ ਹੀ ਪੋਜ਼ਿਟਿਵ ਹੀ ਰੱਖਿਆ। ਮੈਂ ਤੇ ਤੁਹਾਨੂੰ ਬੇਨਤੀ ਕਰਨਾ, ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਜਦੋਂ ਵੀ ਪੰਜਾਬ ਦੇ ਹੱਕ 'ਚ, ਦੇਸ਼ ਦੇ ਹੱਕ 'ਚ ਕੋਈ ਗੱਲ ਆਈ, ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ।
ਜੀ
ਕਹਿਣ ਦਾ ਮੇਰਾ ਮਕਸਦ ਹੈ, ਹੁਣ ਵੀ ਅਸੀਂ ਸਪੋਰਟ ਕਰਾਂਗੇ। ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਅਨ ਬਣਦਾ ਹੈ। ਤੇ ਦੂਸਰੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਨਿਰਾ ਅੱਠ ਪਰਸੈਂਟ ਹੀ ਹੈ। ਬਟ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪਏਗੀ, ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਗਏ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਪਿਆ ਜੀ। ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਆਇਆ। ਹੁਣ ਤੁਸੀਂ ਮੈਨੂੰ ਦੱਸੋ, ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਹਾਂ? ਇੱਕ ਫੁੱਟਬਾਲ ਬਣਾ ਲਿਆ ਸੀ। ਮੋਦੀ ਸਾਹਿਬ ਬਾਰਾਂ ਹਜ਼ਾਰ ਦੱਸੀ ਜਾਂਦੇ, ਤੁਸੀਂ ਪੰਦਰਾਂ ਸੌ ਦੱਸੀ ਜਾਂਦੇ ਹੋ। ਕੈਗ ਦੀ ਰਿਪੋਰਟ ਮੇਰੇ ਕੋਲ ਹੈ, ਜਿਸ ਕੈਗ ਦੀ ਰਿਪੋਰਟ ਮੁਤਾਬਕ ਇਕੱਤੀ ਮਾਰਚ ਦੋ ਹਜ਼ਾਰ ਤੇਈ ਜਦੋਂ ਤੁਹਾਡੀ ਸਰਕਾਰ ਨੂੰ ਇੱਕ ਸਾਲ ਹੋ ਚੁੱਕਿਆ ਸੀ, ਉਹਦੇ ਮੁਤਾਬਕ ਨੌ ਹਜ਼ਾਰ ਇਕਤਾਲੀ ਕਰੋੜ ਰੁਪਈਆ ਤੁਹਾਡੇ ਕੋਲ। ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ, ਇਹ ਪੈਸੇ ਗਏ ਕਿੱਥੇ ਨੇ? ਕਲੈਰਿਟੀ ਗਵਰਨਮੈਂਟ ਦੇ ਬੜੀ ਅੱਛੀ ਗੱਲ।
ਆਪਾਂ ਹੁਣ ਤੁਹਾਡਾ ਤੁਹਾਡਾ ਪੁਆਇੰਟ ਆ ਗਿਆ।
ਇੱਕ ਮੈਨੂੰ ਮੈਨੂੰ ਗੱਲ ਤੇ ਕਰ।
ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਜਿਹੜੇ ਤੁਹਾਡੇ ਹਲਕੇ ਦੇ ਵਿੱਚ, ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਹੋ, ਲੀਡਰ ਲੀਡਰ ਆਫ ਆਪੋਜੀਸ਼ਨ, ਜਿਹਦਾ ਨੁਕਸਾਨ ਹੋਇਆ ਆਪਾਂ ਉਹਦੀ ਗੱਲ ਕਰੀਏ, ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ, ਉਹ ਮੰਗੋ, ਗਰੀਬ ਮਜ਼ਦੂਰਾਂ ਦੀ ਗੱਲ ਮੰਗੋ ਪਲੀਜ਼ ਜੀ।
ਹਾਂਜੀ ਸਪੀਕਰ ਸਾਹਿਬ ਮੈਨੂੰ ਬੋਲ ਲੈਣ ਮੇਰੇ ਮੇਰੇ ਹੁਣ ਪਲੀਜ਼ don't disturb. ਉਹ ਮੇਰੀ ਤੁਸੀਂ ਸਪੀਕਰ ਸਾਹਿਬ ਮੇਰੇ ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ, ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਦਿੰਦੇ ਹੋ, ਤੁਸੀਂ ਕੁੜਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ, ਰੀਹੈਬਿਲਿਟੇਟ ਕਿੱਥੋਂ ਕਰੋਗੇ? ਅਸੀਂ ਇਹ ਕਹਿ ਰਹੇ ਹਾਂ, ਪ੍ਰਧਾਨ ਮੰਤਰੀ ਕਹਿੰਦਾ ਬਾਰਾਂ ਹਜ਼ਾਰ ਕਰੋੜ ਦਿੱਤਾ, ਤੁਸੀਂ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਹੈ, ਰੀਹੈਬਿਲਿਟੇਸ਼ਨ ਕਿੱਥੋਂ ਹੋਣੀ ਤੁਹਾਡੀ? ਸਾਨੂੰ ਪਹਿਲੇ ਪੈਸੇ। ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸੱਚਾਈ ਨਹੀਂ ਜਾਣਨਾ ਚਾਹੁੰਦੇ ਪੈਸੇ ਕਿਹੜੇ ਨੇ? ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲ ਰਿਹਾ? ਇੱਥੇ ਕਲੀਅਰ ਕੀਤਾ ਜਾਏ, ਸਾਨੂੰ ਸਾਨੂੰ ਦੱਸਿਆ ਜਾਏ ਕਿ ਜੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਨੌ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਸੀ, ਜਿਹਦੇ ਵਿੱਚ ਪਚੱਤਰ ਪੱਚੀ ਦੀ ਰੇਸ਼ੋ ਚ ਆਉਂਦਾ, ਪਚੱਤਰ ਫੀਸਦੀ ਸੈਂਟਰ ਤੇ ਪੱਚੀ ਤੁਸੀਂ ਪਾਣਾ, ਉਹ ਦੱਸੋ ਪੈਸਾ ਕਿੱਥੇ ਪਹਿਲੇ, ਨੰਬਰ ਇੱਕ। ਦੂਜੀ ਗੱਲ, ਗੋਇਲ ਸਾਹਿਬ ਬਹੁਤ ਅੱਛੇ ਉਹ ਗੋਇਲ ਸਾਹਿਬ, ਤੁਹਾਨੂੰ ਤਾਂ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ।
ਚੇਅਰ ਨੂੰ ਐਡਰੈਸ ਕਰੋ ਜੀ।
ਉਹ ਇੱਕ ਬੱਚੇ, ਚਲੋ ਤੁਹਾਡੇ ਵੱਲ ਕਰ ਲੈਣਾ ਜੀ, ਤੁਹਾਨੂੰ ਮੈਂ ਕਰ ਲੈਣਾ।
ਜੀ ਜੀ
ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ, ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਉਣਾ। ਤੇ ਸਾਰਾ ਪੰਜਾਬ ਮੰਨਦਾ। ਸਪੀਕਰ ਸਾਹਿਬ, ਇਹ ਨੈਚੁਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ। ਬਹੁਤ ਹੱਦ ਤੱਕ ਰਿਸਪੌਂਸਿਬਿਲਿਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ, ਇਸ ਇਰੀਗੇਸ਼ਨ ਮਹਿਕਮੇ ਦੀ। ਇਹ ਸੁੱਤੇ ਸੀ। ਇਹਨਾਂ ਨੇ ਦੋ ਸੌ ਸੱਤਰ ਪਚੱਤਰ ਕਰੋੜ ਰੁਪਈਆ ਦੱਸਿਆ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਮੇਰੇ ਏਰੀਆ ਦੀ ਗੱਲ ਕਰਦੇ ਆ, ਮੈਂ ਪਾੜਾ ਸਾਹਿਬ ਦੇ ਮੈਂ ਜਾ ਕੇ ਆਇਆ, ਅਰੁਣਾ ਚੌਧਰੀ ਜੀ ਦੇ ਮੈਂ ਗਿਆ, ਰੰਧਾਵਾ ਸਾਹਿਬ ਦੇ ਮੈਂ ਗਿਆ, ਕਪੂਰਥਲੇ ਮੈਂ ਜਾ ਕੇ ਆਇਆ, ਅਜਨਾਲੇ ਮੈਂ ਜਾ ਕੇ ਆਇਆ, ਫਾਜ਼ਿਲਕਾ, ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ ਅੱਠ ਹਜ਼ਾਰ ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ, ਇੰਟਰਨਲ ਡਰੇਨਸ, ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ। ਇੱਥੇ ਹਾਊਸ 'ਚ ਜਵਾਬ ਦਿੰਦੇ ਕਿਹਾ ਸੀ ਇਹ ਚੁਹੱਤਰ ਸਾਲਾਂ 'ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਮੈਂ ਦਾਅਵੇ ਨਾਲ as leader of the opposition ਕਹਿ ਰਿਹਾ, ਟੋਟਲ ਬੇਬੁਨਿਆਦ, ਟੋਟਲ ਝੂਠਾ ਬਿਆਨ। ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ, ਕਿਤੇ ਇਹਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ। ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ। ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ ਵੱਡੇ ਪੈਮਾਨੇ ਤੇ, ਤੁਹਾਡੀ ਸਰਕਾਰ ਰਿਸਪੌਂਸਿਬਲ ਹੈ, ਕਿਉਂਕਿ ਤੁਸੀਂ ਸੋਚਿਆ ਕਿਹੜਾ ਕੋਈ ਆਣੀ ਬਰਸਾਤ ਪੈਣੀ, ਨਿਕਲ ਜਾਣੀ। ਉਹ ਇੱਕ ਮਿੰਟ ਯਾਰ, ਗੱਲ ਮੈਂ ਕਰ ਰਿਹਾ ਹਾਂ।
ਚਲੋ ਇੱਧਰ ਆਪਣਾ ਚੇਅਰ ਨੂੰ ਐਡਰੈਸ ਕਰੋ।
ਆ ਗੋਇਲ ਸਾਹਿਬ ਬੋਲੇ ਅਸੀਂ ਕੀਤਾ ਨਹੀਂ, ਚੂਚਾ ਕਰੋਗੇ ਤੇ ਇੰਨਾ ਰੌਲਾ ਹੀ ਅੱਗੋਂ ਪਏਗਾ।
ਤੁਹਾਡਾ ਤੁਹਾਡਾ ਸਮਾਂ ਹੋ ਰਿਹਾ
ਹਾਂ, ਆ ਮੇਰੇ ਕੋਲ ਸਰ, ਮੇਰੀ ਬੇਨਤੀ ਸੁਣੋ।
ਜੀ।
ਮੈਂ ਰਣਜੀਤ ਸਾਗਰ ਡੈਮ ਤੇ ਆਉਣ ਲੱਗਾ, ਜਿਹੜਾ ਕੰਟਰੋਲਡ ਬਾਈ ਪੰਜਾਬ ਹੈ। ਤੁਸੀਂ ਅਜੇ ਭਾਖੜਾ ਬਿਆਸ ਨੂੰ ਛੱਡ ਲਓ, ਪੌਂਗ ਨੂੰ ਛੱਡ ਲਓ, ਜਿਹੜਾ ਉਹਨਾਂ ਦੇ ਕੰਟਰੋਲ ਥੱਲੇ। ਬਕਾਇਦਾ ਤੌਰ ਸਰ ਲਾਸਟ ਮੋਮੈਂਟ ਤੱਕ ਸਾਰੇ ਡੈਮ ਭਰੇ ਰਹੇ। ਮੈਨੂੰ ਇਹ ਪ੍ਰੂਵ ਕਰਕੇ ਦੇਣ ਕਿ ਕਿਦਣ ਇਹਨਾਂ ਕਿਹਾ ਕਿ ਪਾਣੀ ਹੌਲੀ ਹੌਲੀ ਛੱਡੋ। ਤੁਸੀਂ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ। ਇਹ ਕ੍ਰਿਸ਼ਨ ਕੁਮਾਰ ਨੇ ਅੱਠ ਹਜ਼ਾਰ ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ, ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੁੱਲ ਗਿਆ। ਹਾਂਜੀ, ਹੈ ਜੀ ਇੱਥੇ secretary irrigation? Is he there? He is not there. ਅੱਜ ਰੀਹੈਬਿਲਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਬਹਿਸ ਚੱਲ ਰਹੀ। Where is Krishan Kumar? He is not here. A seriousness of the government is before you. ਇਹ ਵੀ ਮਜਬੂਰੀ ਹੁੰਦੀ ਅੱਜ, ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ, ਅੱਜ ਗੋਇਲ ਸਾਹਿਬ ਵੀ ਨਹੀਂ ਸੀ ਲੱਭਣੇ। ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸਰ, ਚੌਵੀ ਰਾਤ ਚੌਵੀ ਅਗਸਤ ਦੀ ਗੱਲ ਮੈਂ ਕਰ ਰਿਹਾ, ਪੰਜ ਸੌ ਚੌਵੀ ਪੁਆਇੰਟ ਸੱਤ ਨੌਂ ਮੀਟਰਸ ਤੇ ਤਕਰੀਬਨ ਪੰਜ ਸੌ ਸਤਾਈ ਜਾਂ ਅਠਾਈ ਮੀਟਰਸ ਤੇ ਟੌਪ ਐਂਡ ਹੈ ਰਣਜੀਤ ਸਾਗਰ ਡੈਮ ਦਾ, ਜਿੱਥੇ ਖਤਰਾ ਸ਼ੁਰੂ ਹੋ ਜਾਂਦਾ। ਉੱਥੋਂ ਤੱਕ ਤੇ ਪਾਣੀ ਸੀ ਜੀ।
ਇਹਨਾਂ ਨੂੰ ਬਕਾਇਦਾ ਤੌਰ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ, ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ, ਉਹਨਾਂ ਨੇ ਮਈ ਦੇ ਮਹੀਨੇ ਚ, ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ। ਇਹ ਠੀਕ ਹੈ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲੋਂ ਕਿਤੇ ਵੱਧ ਹੋਈ ਹੈ, but they were never prepared. ਇਹ ਬਿਲਕੁਲ ਤੁਹਾਡਾ, ਅੱਛਾ ਸਰ, ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ, ਕੋਈ ਜ਼ਿੰਮੇਵਾਰ ਲੀਡਰ ਹੋਏ, ਇਹਦੇ ਵਾਸਤੇ ਮੈਂ ਸਿੱਧਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੌਂਸਿਬਲ ਸਮਝਣਾ।
ਜੀ।
ਇਹ ਸਾਨੂੰ ਇੰਡੀਅਨ ਮੈਟਰੋਲੋਜੀਕਲ ਆਫਿਸ, ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ, ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ, ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ, ਰਾਣਾ ਜੀ, ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀਆਂ ਸੀ। ਇਹ ਤਾਂ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਹੈ ਛੇ ਜੂਨ ਨੂੰ, ਤੇ ਚੌਵੀ ਜੂਨ ਤੋਂ ਤੇ ਬਰਸਾਤਾਂ ਸ਼ੁਰੂ ਹੋ ਗਿਆ। ਕੰਟਰੋਲ ਇਹਨਾਂ ਨੇ ਕੀ ਕਰਨਾ ਸੀ ਜੀ? ਬੇੜਾ ਤੇ ਇਹਨਾਂ ਦਾ ਆਪਣਾ ਬੈਠਾ। They were never prepared. ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ, ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। ਤੁਸੀਂ ਬੀਬੀਐਮਬੀ ਤੇ ਫਿਰਦੇ ਰਹੇ ਹੋ, ਪਾਣੀਆਂ ਦਾ ਰਖਵਾਲਾ ਆ ਗਿਆ ਜੀ। ਮੈਂ ਇੱਥੇ ਦੀ ਸੈਂਟਰ ਦੀ ਪਹਿਲਾ ਮਿਲਟਰੀ ਫੋਰਸਸ ਨਹੀਂ ਆਉਣ ਦੇਣੀਆਂ, ਮੈਂ ਇੱਥੇ ਪੰਜਾਬ ਪੁਲਿਸ ਰੱਖੂੰਗਾ।
ਵਾਈਂਡ ਅਪ ਕਰੋ ਜੀ,
ਸੈਂਟਰ ਵੀ ਆ ਗਈਆਂ ਫੋਰਸਸ, ਪੰਜਾਬ ਪੁਲਿਸ ਵੀ ਵਾਪਸ ਆ ਗਈ।
ਵਾਈਂਡ ਅਪ ਕਰੋ।
ਕੰਟਰੋਲ ਤਾਂ ਨਹੀਂ ਸਰ, ਵਾਈਂਡ ਅਪ ਉਹਦਾ ਮਤਲਬ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ।
ਨਹੀਂ ਨਹੀਂ, ਦੇਖੋ, ਸਮਾਂ ਤਾਂ ਆਪਾਂ ਨੂੰ ਸਮਾਂ ਤਾਂ ਸਮਾਂ ਤਾਂ
ਤੁਸੀਂ ਤੁਸੀਂ ਇਹ ਦੱਸੋ, ਪਾਰਟੀ ਨੂੰ ਟਾਈਮ ਕਿੰਨਾ ਦਿੱਤਾ? ਤੁਸੀਂ ਦੱਸੋ ਸਪੀਕਰ ਸਾਹਿਬ, ਆ ਵੀ ਕੋਈ ਗੱਲ ਹੈ ਜੀ?
ਸਰ, ਮੈਂ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ, ਮੈਂ ਤੁਹਾਨੂੰ ਹੁਣੇ ਦੱਸ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ।
ਪੰਜਾਬ ਦੀ ਅਸਲੀਅਤ ਦੇਸ਼ ਦੇ ਸਾਹਮਣੇ ਤੁਸੀਂ ਰੱਖਣਾ ਨਹੀਂ ਚਾਹੁੰਦੇ ਜੀ। ਸਰ, ਇੱਕ ਮਿੰਟ ਜੀ, ਇੱਕ ਮੇਰੀ ਬੇਨਤੀ ਸੁਣੋ ਸਰ, ਮੇਰਾ ਇਹ ਦਾਅਵਾ, ਜਿਹੜੀਆਂ ਮੇਰੀਆਂ ਰਿਪੋਰਟ,
ਇੱਕ ਮਿੰਟ ਰੁਕੋ, ਚਲੋ ਇੱਕ ਮਿੰਟ ਰੁਕੋ। ਤੁਸੀਂ ਜਿਹੜੀ ਗੱਲ ਮੈਨੂੰ ਪੁੱਛੀ ਉਹ ਤਾਂ ਮੈਨੂੰ ਦੱਸ ਲੈਣ ਦਿਓ। ਦੋ ਘੰਟੇ ਦੀ ਡਿਸਕਸ਼ਨ ਤੇ ਆਮ ਆਦਮੀ ਪਾਰਟੀ ਦੇ ਤਰਾਨਵੇਂ ਮੈਂਬਰ ਨੇ ਇੱਕ ਘੰਟਾ ਤੇ ਪੈਂਤੀ ਮਿੰਟ। ਨਹੀਂ ਨਹੀਂ, ਤੁਸੀਂ ਗੱਲ ਕਰੋ, ਪਰ ਲੇਕਿਨ ਤੁਸੀਂ ਦੇਖੋ, ਤੁਸੀਂ ਸਭ ਤੋਂ ਵੱਧ ਸਭ ਤੋਂ ਵੱਧ ਤਜਰਬੇਕਾਰ ਮੈਂਬਰਯੋਗ ਮੈਂਬਰ ਹੋ ਤੁਸੀਂ। ਸੋ ਤੁਸੀਂ ਗਾਗਰ ਦੇ ਵਿੱਚ ਸਾਗਰ ਵੀ ਭਰ ਸਕਦੇ ਹੋ। ਤੁਸੀਂ ਕਰੋ, ਕਰੋ ਪਲੀਜ਼ ਕਰੋ।
you are shifting the blame now the ਇੱਕ minute, now the irrigation minister is trying to shift the blame to the center ਕਿ ਰਿਸਪੌਂਸਿਬਿਲਟੀ ਸੈਂਟਰ ਦੀ ਹੈ। ਉਹ ਤੁਸੀਂ ਮੰਗਦੇ ਹੋ ਮੈਨੇਜਮੈਂਟ ਭਾਖੜਾ ਦੀ ਤੇ ਪੌਂਗ ਦੀ, ਉਹ ਤੁਸੀਂ ਆਪਣਾ ਰਣਜੀਤ ਸਾਗਰ ਨਹੀਂ ਸਮਝਾ ਸਕੇ। ਸੱਤ ਤੋਂ ਅੱਠ ਲੱਖ ਕਿਊਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ। ਸਾਰੇ ਮਾਧੋਪੁਰ ਦੇ ਫਲੱਡ ਗੇਟ ਟੁੱਟ ਗਏ ਨੇ। ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ? ਅੱਛਾ, ਦੋ ਤਿੰਨ ਜਾਣੇ ਸਸਪੈਂਡ ਕਰਤੇ ਕਿ ਐਸਡੀਓ ਇੱਕ ਸਸਪੈਂਡ ਤੇ ਗੋਇਲ ਸਾਹਿਬ ਨੂੰ ਕਰਨਾ ਚਾਹੀਦਾ ਸੀ। ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ, ਇੱਥੇ ਸਸਪੈਂਡ ਕਰਨ ਦੀ ਲੋੜ ਸ਼ੇਰ ਸਿੰਘ ਚੀਫ ਇੰਜੀਨੀਅਰ ਨੂੰ ਸੀ। ਓਏ ਅੱਠ ਅੱਠ ਹਜ਼ਾਰ ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਘੱਲੇ, ਕੋਈ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕਮੇ 'ਚ।
ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ ਤੁਸੀਂ। ਮੈਂ ਤੁਹਾਨੂੰ ਦੱਸਾਂ, ਜੋ ਅੱਜ ਗੁਰਦਾਸਪੁਰ ਚ ਨੁਕਸਾਨ ਹੋਇਆ, ਅੰਮ੍ਰਿਤਸਰ ਹੋਇਆ, ਅਜਨਾਲੇ ਹੋਇਆ, ਇਹ ਸਾਰੇ ਦੇ ਸਾਰੇ ਦੀ direct responsibility lies with Mister Goyal and your chief engineer, who thinks he is the biggest authority of the state.
ਠੀਕ, ਤੁਹਾਡੀ ਗੱਲ ਆ ਗਈ,
ਮੇਰੀ ਇੱਕ ਅਜੇ ਨਹੀਂ ਆਈ ਜੀ, ਅਜੇ ਤਾਂ ਮੈਂ ਕੰਮ ਹੀ ਸ਼ੁਰੂ ਕੀਤਾ, ਅਜੇ ਕਿੱਥੋਂ ਆ ਗਈ ਫਿਰ?
ਹੋ ਗਿਆ ਜੀ ਟਾਈਮ। ਨਹੀਂ ਨਹੀਂ, ਇਹ ਨਹੀਂ, ਅ, ਦੇਖੋ ਜੀ, ਆਪਦਾ ਕੰਮ ਅ, ਤੁਸੀਂ ਇੱਕ ਮਿੰਟ ਤੁਹਾਡੇ ਕੋਲ ਹੈ, ਤੁਸੀਂ ਉਹਨੂੰ ਅ, ਕਰ ਲਓ, ਵਾਈਂਡ ਅਪ ਕਰ ਲਓ। You have taken nine minute.
sir, ਆ ਜਿਹੜੀ ਛੱਬੀ ਦੀ ਰਾਤ ਉਦੋਂ ਇਹ ਪਾਣੀ ਛੱਡਿਆ ਗਿਆ ਜਿਹੜਾ ਉਹ ਜਿਹਦਾ ਬਹਾਨਾ ਲਾਉਂਦੇ ਨੇ ਮੈਡਮ ਅਰੁਣਾ ਜੀ, ਓਏ ਉਹ ਤੇ ਪੱਚੀ ਕਿਲੋਮੀਟਰ ਥੱਲੇ ਜਾ ਕੇ ਮਕੌੜੇ ਮਿਲਦਾ, ਤੁਹਾਡੇ ਫਲੱਡ ਗੇਟ ਟੁੱਟ ਗਏ, ਉਹ ਕਦੀ ਰਿਸਪੌਂਸਿਬਿਲਿਟੀ ਸੀ? ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ। ਨਿਕੰਮੀ ਮੰਤਰੀ ਮੰਡਲ ਚੱਲਦਾ, ਕਿਸੇ ਦਾ ਧਿਆਨ ਕੋਈ ਨਹੀਂ, ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ। ਜੋ ਪ੍ਰਧਾਨ ਮੰਤਰੀ ਆਇਆ ਉਦੋਂ ਮੁੱਖ ਮੰਤਰੀ ਨੂੰ ਉੱਥੇ ਹੋਣਾ ਚਾਹੀਦਾ, ਉਹ ਹਸਪਤਾਲ ਦਾਖਲ ਹੋ ਗਿਆ। He just wanted to run away from the ground.
ਠੀਕ ਹੈ, ਮੈਂ ਅਬ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ।
ਤੇ
He just want ਨਹੀਂ ਇੱਕ
ਠੀਕ ਹੈ, ਤਾਂ ਤੁਹਾਡਾ ਟਾਈਮ ਹੋ ਗਿਆ ਜੀ।
ਇਹਨਾਂ ਨੂੰ ਪੁੱਛ ਕੇ ਮੰਤਰੀ ਹੋਣਗੇ ਇੱਥੇ।
ਜਿਵੇਂ ਹੀ ਪ੍ਰਤਾਪ ਬਾਜਵਾ ਦੇ ਵੱਲੋਂ ਬਰਿੰਦਰ ਗੋਇਲ ਯਾਨੀ ਕਿ ਮੰਤਰੀ ਨੂੰ ਸਸਪੈਂਡ ਕਰਨ ਦੀ ਗੱਲ ਕੀਤੀ ਜਾਂਦੀ ਆ, ਤਾਂ ਇਸੇ ਦੌਰਾਨ ਮੰਤਰੀ ਵੀ ਉੱਠ ਕੇ ਖੜੇ ਹੋ ਜਾਂਦੇ ਨੇ ਤੇ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਾਂਗਰਸ ਹੜ੍ਹਾਂ ਦੇ ਮੁੱਦੇ ਦੇ ਉੱਤੇ ਵੀ ਸਿਆਸਤ ਕਰ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਉਸੇ ਦੌਰਾਨ ਜਦ ਜਿਵੇਂ ਹੀ ਪ੍ਰਤਾਪ ਬਾਜਵਾ ਦੇ ਵੱਲੋਂ ਸਸਪੈਂਡ ਕਰਨ ਦੀ ਗੱਲ ਆਖੀ ਜਾਂਦੀ ਹੈ ਤਾਂ ਮੰਤਰੀ ਉੱਠ ਕੇ ਖੜੇ ਹੋ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਕਾਂਗਰਸ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ।
ਸਰ ਇੱਕ ਮਿੰਟ ਸਰ,
ਬਰਿੰਦਰ ਕੁਮਾਰ ਗੋਇਲ, ਬਰਿੰਦਰ ਕੁਮਾਰ ਗੋਇਲ ਬੈਠ।
ਸਰ ਇੱਕ ਮਿੰਟ ਸਰ। ਇਹ ਸਰ ਜਿਹੜੀਆਂ ਗੱਲਾਂ ਕਰਦੇ ਨੇ ਪੈਸਿਆਂ ਦੀਆਂ, ਪਹਿਲਾਂ ਤਾਂ ਮੈਂ ਇਹਨਾਂ ਨੂੰ ਦੱਸਣੀ ਚਾਹਣਾ, ਲੀਡਰ ਆਫ ਆਪੋਜੀਸ਼ਨ ਨੂੰ ਦੱਸਣੀ ਚਾਹਣਾ।
ਬਰਿੰਦਰ ਕੁਮਾਰ ਗੋਇਲ ਬੈਠੋ ਜੀ। ਹੋ ਗਿਆ ਜੀ, ਹੋ ਗਿਆ, ਬੈਠੋ।
ਮੈਂ ਤੁਹਾਨੂੰ ਆ ਦੱਸਦਾ, ਬੈਠੋ ਪਹਿਲਾਂ ਮੈਂ ਤੁਹਾਨੂੰ ਦੱਸਦਾ।
ਚਲੋ ਹੁਣ ਸੁਣ ਲਓ, ਹੁਣ ਜਵਾਬ ਤੇ ਸੁਣ ਲਓ।
ਮੈਂ ਦੱਸਣੀ ਚਾਹਣਾ ਇਹਨਾਂ ਨੂੰ, ਜਿਹੜੀਆਂ ਗੱਲਾਂ ਇਹ ਕਰਦੇ ਨੇ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ
ਉਹ ਤੁਹਾਡਾ ਟਾਈਮ ਹੋ ਗਿਆ ਜੀ। You have taken your time. No, ਜੋ ਤੁਹਾਡੇ ਸਾਥੀਆਂ ਦਾ ਟਾਈਮ ਵੀ ਦੇ ਦਈਏ ਫਿਰ ਸਾਰੀ ਪਾਰਟੀ ਦਾ ਟਾਈਮ ਲੈ ਲਓਗੇ ਤੁਸੀਂ। ਡਨ, ਚਲੋ ਠੀਕ ਹੈ ਬਰਿੰਦਰ ਜੀ, ਬੈਠੋ।
ਇਹ ਇਸੇ ਪਿੱਛੇ ਆਏ ਤੇ ਇਹ ਇਹਨਾਂ ਨੇ ਵਾਕਆਊਟ ਕਰਨਾ, ਇਸੇ ਪਿੱਛੇ ਆਏ ਤੇ ਸੁਣਨ ਦੀ ਹਿੰਮਤ ਰੱਖੋ, ਸੁਣਨ ਦੀ।
ਆ ਬਾਜਵਾ ਸਾਹਿਬ, ਚਲੋ ਬਾਜਵਾ ਸਾਹਿਬ, ਬਾਜਵਾ।
ਮੈਂ ਤੁਹਾਨੂੰ ਜਵਾਬ ਦੇ ਰਿਹਾ ਸਾਰੇ ਗੱਲ ਦਾ, ਤੁਸੀਂ ਜਵਾਬ।
ਹਾਂਜੀ ਚੀਮਾ ਜੀ, ਚੀਮਾ ਜੀ ਕੀ ਕਹਿਣਾ ਚਾਹੁੰਦੇ ਆ? ਹਰਪਾਲ ਚੀਮਾ।
ਸਪੀਕਰ ਸਾਹਿਬ, ਆਪੋਜੀਸ਼ਨ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਤਰਾਸਦੀ ਹੋਈ ਆ। ਸਭ ਤੋਂ ਵੱਧ ਇਹ ਸਦੀ ਦੇ ਭਿਆਨਕ ਹੜ੍ਹ ਆਏ ਨੇਗੇ, ਉਸ ਨੂੰ ਲੈ ਕੇ ਵੀ ਸੰਜੀਦਾ ਹੈ ਨਹੀਂ, ਉਸ ਨੂੰ ਲੈ ਕੇ ਵੀ ਸਿਆਸਤ ਕਰ ਰਹੀ ਆ। ਮੈਂ ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕਿ ਜਿਹੜੀ ਜਿਹੜੀ ਪੰਦਰਾਂ ਪੰਦਰਾਂ ਫੁੱਟ ਸਿਲਟ ਆ ਗਈ, ਜਿਹੜੀ ਪੰਦਰਾਂ ਪੰਦਰਾਂ, ਇੱਕ ਮਿੰਟ ਸਪੀਕਰ ਸਾਹਿਬ, ਪਲੀਜ਼ ਪਲੀਜ਼, ਇੱਕ ਮਿੰਟ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਕਿ ਪੰਦਰਾਂ ਪੰਦਰਾਂ ਸਿਲਟ ਆ ਗਈ, ਉਹ ਕਿਸ ਕਰਕੇ ਆ ਗਈ?
ਠੀਕ ਠੀਕ, ਚਲੋ ਇੱਕ ਮਿੰਟ ਰੁਕੋ ਜੀ, ਰੁਕੋ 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 ਰੁਕੋ।
ਉਹ ਹੜ੍ਹਾਂ ਕਰਕੇ ਆਈ ਹੈਗੀ। ਜਿਹੜਾ ਕੀ ਕੀ ਲੀਡਰ ਆਫ the opposition ਦੱਸਣਗੇ ਕਿ ਹਿਮਾਚਲ ਪ੍ਰਦੇਸ਼ ਦੇ ਅੰਦਰ ਮੀਂਹ ਨਹੀਂ ਪਿਆ?
ਠੀਕ ਹੈ,
ਕੀ ਜੰਮੂ ਕਸ਼ਮੀਰ ਦੇ ਅੰਦਰ ਮੀਂਹ ਨਹੀਂ ਪਿਆ?
ਚਲੋ ਸਮੇਂ ਦੀ ਗੱਲ ਛੱਡੋ,
ਕਿ ਉੱਤਰਾਖੰਡ ਦੇ ਅੰਦਰ ਮੀਂਹ ਨਹੀਂ ਪਿਆ। ਕਿਉਂ ਤੁਸੀਂ ਝੂਠ ਬੋਲਦੇ ਹੋ ਪੰਜਾਬ ਦੇ ਲੋਕਾਂ ਦੇ ਨਾਲ? ਇਹਨਾਂ ਨਾਲ ਵਾਕਆਊਟ ਕਰਨ ਦਾ ਬਹਾਨਾ ਬਣਾਉਣਾ, ਚਲੇ ਜਾਣ। ਪੰਜਾਬ ਦੇ ਲੋਕ ਦੇਖਦੇ ਨੇਗੇ ਕਿ ਹਮੇਸ਼ਾ ਹੀ ਆਪੋਜੀਸ਼ਨ ਜਿਹੜੀ ਆ ਉਹ ਨੈਗੇਟਿਵ ਭੂਮਿਕਾ ਨਿਭਾਉਂਦੀ ਆ।
ਮੈਂ ਟਾਈਮ ਦੱਸ ਰਿਹਾ ਜੀ, ਮੈਂ ਟਾਈਮ ਦੱਸ ਰਿਹਾ ਜੀ।
ਨੈਗੇਟਿਵ ਭੂਮਿਕਾ ਨਿਭਾਉਣ ਦੀ ਮਾਹਰ ਆ, ਪੋਜ਼ਿਟਿਵ ਭੂਮਿਕਾ ਨਿਭਾਉਣ।
ਠੀਕ ਹੈ,
ਅਸੀਂ ਇਹਨਾਂ ਦੀ ਹਰ ਗੱਲ ਦਾ ਜਵਾਬ ਦੇਵਾਂਗੇ, ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ ਕਿ ਕਦੋਂ ਕਿਹਦੀ ਸਰਕਾਰ ਤੇ ਕਿਹਦੇ ਪੈਸੇ ਖਰਚੇ ਨੇ।
ਮੈਂ ਟਾਈਮ ਦੱਸ ਰਿਹਾ ਜੀ। ਤੁਹਾਡਾ ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਜਾ ਰਿਹਾ, ਰਿਕਾਰਡ ਨਾ ਕੀਤਾ ਜਾਵੇ।
ਸੁਣ ਕੇ ਜਾਇਓ। ਹੁਣ ਤੁਸੀਂ ਵਾਕਆਊਟ ਕਰਨ ਤੇ ਤਿਆਰ ਰਹਿੰਦੇ ਹੋ।
ਅਹ ਚੀਮਾ ਜੀ, ਬੈਠੋ ਤੁਸੀਂ, ਠੀਕ ਹੈ। ਮੰਤਰੀ ਜੀ, ਤੁਸੀਂ ਬੈਠੋ ਇੱਕ ਮਿੰਟ। ਅੱਜ ਤੁਹਾ ਚਾਰ ਘੰਟੇ ਟੋਟਲ ਟਾਈਮ, ਚਾਰ ਘੰਟੇ ਟੋਟਲ ਟਾਈਮ ਆਮ ਆਦਮੀ ਪਾਰਟੀ ਦੇ। ਦੇਖੋ, ਇਹ ਪ੍ਰੋਪੋਰਸ਼ਨਲੀ ਮਿਲਣਾ ਸਾਰਿਆਂ ਨੂੰ ਮੈਂਬਰ ਦੀ ਗਿਣਤੀ ਦੇ ਹਿਸਾਬ ਦੇ ਨਾਲ। ਆਮ ਆਦਮੀ ਪਾਰਟੀ ਦੇ ਤਰਾਨਵੇਂ ਮੈਂਬਰ ਨੇ, ਤਿੰਨ ਘੰਟੇ ਆਮ ਆਦਮੀ ਪਾਰਟੀ ਦੇ। ਇੰਡੀਅਨ ਨੈਸ਼ਨਲ ਕਾਂਗਰਸ ਸੋਲਾਂ ਮੈਂਬਰ ਨੇ, ਬੱਤੀ ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਦੇ। ਬਸ ਠੀਕ ਹੈ, ਦਿੱਤਾ ਜੀ, ਦਿੱਤੇ ਜੀ, ਦਿੱਤੇ, ਦਿੱਤੇ, ਦਿੱਤੇ। ਸ਼੍ਰੋਮਣੀ ਅਕਾਲੀ ਦਲ ਤਿੰਨ ਮੈਂਬਰ, ਛੇ ਮਿੰਟ। ਭਾਰਤੀ ਜਨਤਾ ਪਾਰਟੀ ਦੋ ਮੈਂਬਰ, ਚਾਰ ਮਿੰਟ। ਬਹੁਜਨ ਸਮਾਜ ਪਾਰਟੀ ਇੱਕ ਮੈਂਬਰ, ਚਾਰ ਮਿੰਟ। ਇੰਡੀਪੈਂਡੈਂਟ ਇੱਕ ਮੈਂਬਰ, ਚਾਰ ਮਿੰਟ। ਜੀ ਬਾਜਵਾ ਜੀ, ਤੁਹਾਡਾ ਸਮਾਂ ਸ਼ੁਰੂ ਹੁੰਦਾ ਫੇਰ।
ਹਾਂ ਸਰ, ਮੈਂ ਅਗਲੀ ਗੱਲ ਕਰਨ ਲੱਗਾ।
ਚਲੋ ਜੀ ਜੀ।
ਤੁਹਾਡੇ ਆਪ ਦੇ ਸੁਪਰੀਮੋ ਨੇ ਇਲੈਕਸ਼ਨੋਂ ਪਹਿਲੇ ਕਿਹਾ ਸੀ, ਮੇਰੀ ਗੱਲ ਸੁਣੋ ਗੋਇਲ ਸਾਹਿਬ ਬੈਠੋ, ਤੁਹਾਨੂੰ ਇਹ ਗੱਲ ਕਹੀ ਸੀ ਮੈਂ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਦਿਆ ਕਰਾਂਗਾ ਮੁਆਵਜ਼ਾ। ਪੰਜ ਲੱਖ ਏਕੜ ਤਬਾਹ ਹੋ ਗਈ ਸਾਡੀ ਫਸਲ। ਮੈਂ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ, ਉਹ ਮਾਨ ਸਾਹਿਬ ਤੁਸੀਂ ਤੇ ਕਹਿੰਦੇ ਸੀ ਕਿ ਵੀਹ ਹਜ਼ਾਰ ਤੇ ਤੁਹਾਨੂੰ ਇਮੀਡੀਏਟ ਆ ਜਾਏਗਾ ਕਿਸਾਨਾਂ ਨੂੰ, ਗਰਦੌਰੀਆਂ ਬਾਅਦ ਚ ਹੁੰਦੀਆਂ ਨੇ, ਕਿਉਂ ਸਾਹਿਬ ਪ੍ਰਗਟ ਸਿੰਘ ਜੀ? ਤੇ ਤੀਹ ਅਸੀਂ ਬਾਅਦ ਚ ਘੱਲਾਂਗੇ। ਉਹ ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ, ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ, ਮੱਝਾਂ ਗਾਵਾਂ ਘੋੜਿਆਂ ਦਾ। ਉਹ ਤੁਸੀਂ ਤੇ ਬੱਕਰੀਆਂ ਤੱਕ ਕਹਿਤਾ ਸੀ, ਮੁਰਗੀਆਂ ਤੱਕ ਕਹਿਤਾ ਸੀ, ਮੈਂ ਝੋਨੇ ਦੇ ਕੱਦੂ ਦੇ ਦਵਾਂਗਾ, ਤੁਹਾਡੀ ਛੱਤ ਪਾਟੀ ਦੇ ਦਵਾਂਗਾ। ਉਹ ਛੱਤ ਪਾਟੀ, ਇਹ ਤੇ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਤੁਸੀਂ ਜ- ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ। ਕੋਈ ਪੰਜਾਬ ਦੀ ਗੱਲ ਨਹੀਂ। ਹੁਣ ਬਹਾਨਾ ਅਗਲਾ, ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ। ਪ੍ਰਧਾਨ ਮੰਤਰੀ ਨੂੰ ਪਤਾ ਤੁਸੀਂ ਗੰਭੀਰ ਹੀ ਹੈ ਨਹੀਂ। ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੁੰਦਾ ਟਾਈਮ ਸੀ ਉਦੋਂ ਹਸਪਤਾਲ ਤੁਰ ਗਏ, ਜਦੋਂ ਤੁਰ ਗਿਆ ਉਦੋਂ ਵਾਪਸ ਆ ਗਏ।
ਮੈਂ ਅਹ, ਇੱਕ ਮਿੰਟ ਜੀ, point of order, yes, point of order.
ਬਹਿ ਜਾ ਯਾਰ, ਬਹਿ ਬਹਿ ਜਾਓ ਸਰਦਾਰ ਜੀ, ਬੈਠੋ ਦੋ ਮਿੰਟ।
ਹਾਂਜੀ, ਗਿਆਸਪੁਰਾ ਜੀ, ਗਿਆਸਪੁਰਾ ਜੀ ਜੀ।
ਸਰ, ਇੱਕ ਨਾ ਮੈਂ ਮਾਨਯੋਗ ਸਾਡੇ।
ਦੱਸਦੇ ਕਿ ਕਾਂਗਰਸ ਦੇ ਵੱਲੋਂ ਮਾਨ ਸਰਕਾਰ ਨੂੰ ਕਿਹਾ ਜਾ ਰਿਹਾ ਹੈ ਕਿ ਹੜ੍ਹਾਂ ਨੂੰ ਲੈ ਕੇ ਸਰਕਾਰ ਦੇ ਕੋਈ ਵੀ ਪ੍ਰਬੰਧ ਨਹੀਂ ਸੀ, ਮੰਤਰੀ ਮੰਡਲ ਨਿਕੰਮਾ ਹੈ, ਉਹਨਾਂ ਦੇ ਵੱਲੋਂ ਕੋਈ ਸਰਕਾਰ ਨਹੀਂ ਚਲਾਈ ਜਾ ਰਹੀ ਚੰਗੇ ਤਰੀਕੇ ਦੇ ਨਾਲ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਤੁਸੀਂ ਰੰਗਲਾ ਪੰਜਾਬ ਕੀ ਬਣਾਓਗੇ, ਪੰਜਾਬ ਨੂੰ ਤਾਂ ਤੁਸੀਂ ਪਹਿਲਾਂ ਹੀ ਕੰਗਲਾ ਕਰ ਦਿੱਤਾ ਹੈ। ਦੱਸਦੇ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਹੈ, ਲਗਾਤਾਰ ਚੱਲ ਰਿਹਾ ਹੈ ਤੇ ਇਸੇ ਦੌਰਾਨ ਹੜ੍ਹਾਂ ਦੇ ਮੁੱਦੇ ਦੇ ਉੱਤੇ ਚਰਚਾ ਚੱਲ ਰਹੀ ਹੈ ਤੇ ਕਾਂਗਰਸੀ ਲੀਡਰਾਂ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। Bureau report, Punjabi Lok channel.